ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਕਰਦੇ ਆ।
ਅੱਜ ਅਸੀਂ ਜਾ ਰਹੇ ਹਾਂ।
ਰਿਸ਼ਤੇਦਾਰ ਸਾਰੇ ਕੱਲ੍ਹ ਚਲੇ ਗਏ।
ਅੱਜ ਅਸੀਂ ਸਭ ਤੋਂ ਕਿੱਥੇ ਜਾਣਾ ਹੈ?
ਕਿੱਥੇ ਜਾਣਾ ਹੈ?
ਨਵਾਂ ਸਾਲ ਦੇਖਣ।
ਨਵਾਂ ਸਾਲ ਦੇਖਣ ਜਾਣਾ ਵੀ ਅੱਜ ਸ਼ਾਮ ਨੂੰ ਅਸੀਂ ਲੇਕ ਦੇ ਕਿਨਾਰੇ ਤੇ। ਬੜਾ ਸੋਹਣਾ ਬਣਾ ਰਹੇ ਆ ਉੱਥੇ ਪ੍ਰੋਗਰਾਮ ਦਾ ਬਣਾਇਆ ਵਾ। ਬਾਕੀ ਦੇਖੋ ਜਾਂ ਹੁੰਦਾ ਜਾਂ ਨਹੀਂ, ਇਹ ਬਾਅਦ ਦੀ ਗੱਲ ਆ। ਫਿਲਹਾਲ ਚੱਲ ਰਹੀ ਹੈ ਬਿਸਕੁਟਾਂ ਨਾਲ ਚਾਹ। ਤੇ ਆਪਾਂ ਚੱਲੇ ਆ ਹੁਣ ਸੈਰ ਸਪਾਟਾ ਕਰਨ ਮਾੜਾ ਜਿਹਾ, ਕਿਉਂਕਿ ਛੁੱਟੀਆਂ ਚੱਲ ਰਹੀਆਂ। ਜਿਵੇਂ ਜਿਵੇਂ ਛੁੱਟੀਆਂ ਹੋਈ ਜਿਹੜੇ ਸੈਰ ਨੂੰ ਵੀ ਨਹੀਂ ਜਾ ਹੋਇਆ, ਕਿਉਂਕਿ ਪਹਿਲਾਂ ਜੱਸੇ ਦੇ ਜਾਏ ਵੇ ਤੇ ਬੱਬੂ ਨੇ ਪਹਿਲਾਂ ਘੁੰਮਣ ਫਿਰਨ ਜਾਈ ਗਏ, ਤੇ ਹੁਣ ਚੱਲੇ ਅੱਜ ਸੈਰ ਨੂੰ ਤੇ ਕਰਦੇ ਹਾਂ ਗੱਲ। ਆਪਾਂ ਆਏ ਵੇ ਸੈਰ ਕਰਨ। ਇੱਧਰ ਦੇਖੋ ਯਾਰੋ, ਧੁੱਪ ਨਹੀਂ ਲੱਗਦੀ ਹੈਗੀ ਉਰੇ, ਪੂਰਾ ਕੋਰਾ ਜੰਮਿਆ ਪਿਆ। ਇੱਥੇ ਤਿਲਕਣ ਵਗੈਰਾ ਪੂਰੀ ਹੋ ਸਕਦੀ ਹੈ। ਪੂਰਾ ਬਿਆੰਕੋ ਬਿਆੰਕੋ। ਇੱਧਰ ਧੁੱਪ ਨਿਕਲੀ ਵੀ ਹੈ ਦੇਖੋ। ਦਰਖਤਾਂ ਦੇ ਉੱਪਰ ਵੀ ਹੁਣ ਇਸ ਟਾਈਮ ਇੱਕ ਵੀ ਪੱਤਾ ਨਹੀਂ ਹੈਗਾ, ਐਨ ਗੰਜੇ ਮੰਜੇ ਜਿਹੇ ਹੋ ਗਏ ਵੀ। ਥੱਲੇ ਦੇਖੋ ਕਿੰਨਾ ਗੰਦ ਪਾਇਆ ਪਿਆ ਪੱਤਿਆਂ ਨੇ। ਹੁਣ ਇਹ ਪੱਤੇ ਆਉਣ ਲੱਗਣੇ ਅਪ੍ਰੈਲ ਦੇ ਐਂਡ ਦੇ ਵਿੱਚ, ਸੌਰੀ, ਮਾਰਚ ਦੇ ਐਂਡ 'ਚ, ਅਪ੍ਰੈਲ ਦੇ ਪਹਿਲੇ ਦੂਏ ਹਫਤੇ ਆਉਣ ਲੱਗ ਜਾਂਦੇ ਪੱਤੇ। ਉਦੋਂ ਵੀ ਬੜਾ ਸੋਹਣਾ ਲ- ਲੱਗਦਾ ਇੱਥੇ, ਹਰਾ ਭਰਾ ਜਿਹਾ ਹੋ ਜਾਂਦਾ, ਬੜੇ ਸੋਹਣੇ ਫੁੱਲ ਫੁੱਲ ਖਿੜੇ ਹੋਏ ਹੁੰਦੇ ਆ। ਫਿਰ ਛੁੱਟੀਆਂ ਕਰਕੇ ਨਾ ਪਾਰਕ ਦੇ ਵਿੱਚ ਵੀ ਐਨ ਸੁੰਨਸਾਨ ਪਈ ਹੈ, ਟਾਮਾ ਟਾਮਾ ਬੰਦਾ ਦਿਖਦਾ ਕੋਈ। ਵੈਸੇ ਉੱਦਾਂ ਮੈਂ ਲੇਟ ਵੀ ਹੋ ਗਿਆ ਥੋੜ੍ਹਾ ਜਿਹਾ ਆਉਣ ਦੇ ਵਿੱਚ। ਚਲੋ ਦੋ ਤਿੰਨ ਗੇੜੇ ਕੱਢ ਲਏ, ਇੱਕ ਅੱਧਾ ਹੋਰ ਕੱਢ ਕੇ ਫਿਰ ਚੱਲਦੇ ਆ ਘਰ ਨੂੰ। ਲੋ ਜੀ, ਪਾਸਤੇ ਦੀ ਤਿਆਰੀ ਹੋ ਰਹੀ ਹੈ, ਹੁਣ ਖਾ ਰਹੇ ਹਾਂ ਅਸੀਂ ਪਾਸਤਾ। ਬਣ ਗਿਆ। ਇਹ ਕਹਿੰਦਾ ਵੀ ਚੱਕੋ ਤੇ ਮੈਨੂੰ ਪਲੇਟਾਂ 'ਚ ਪਾਓ ਤੇ ਖਾਓ। Italy ਦੇ ਵਿੱਚ ਦੋ ਚੀਜ਼ਾਂ ਬਹੁਤ ਮਸ਼ਹੂਰ ਆ, ਇੱਕ ਪਾਸਤਾ ਹੋਇਆ, ਇੱਕ ਪੀਸਾ ਹੋਇਆ। ਨਿਆਣੇ ਜ਼ਿਆਦਾ ਇਹੀ ਖਾ ਕੇ ਖੁਸ਼ ਆ, ਹੁਣ ਰੋਟੀ ਦਾ ਬਹੁਤ ਘੱਟ ਖਾਣ ਲੱਗ ਗਏ, ਪਾਸਤਾ ਹੀ ਚੱਲਦਾ ਹੁਣ। ਹਫ਼ਤੇ 'ਚ ਤਿੰਨ ਚਾਰ ਦਿਨ ਤਾਂ ਪੱਕਾ ਹੀ ਆ। ਤੁਹਾਨੂੰ ਦਿਖਾਉਣਾ, ਦੇਖਿਆ ਹੁਣ ਕਿੰਨਾ ਛਾਲ ਮਾਰ ਕੇ ਉੱਠਣਾ ਪਾਸਤੇ ਦੇ ਨਾਂ ਨੂੰ। ਲੋ ਜੀ, ਪਾਸਤਾ ਬਣ ਗਿਆ। ਚਲੋ ਬਈ ਚਲੋ, ਪਾਸਤਾ ਬਣ ਗਿਆ ਜੀ। ਤੂੰ ਕਾ ਗੇਮ ਖੇਡਦਾ ਨੂੰ? ਉਹ ਦੇਖੀ ਪੁੱਤ ਕਿ ਡਿੱਗ ਨਾ ਪਈ। ਜਾਮੋ ਪਾਸਤਾ ਖਾਈ ਆ ਜਾ। ਉਹ ਪਾਸਤਾ ਤਾਂ ਖਾ ਲੈ ਪਹਿਲਾਂ, ਪਹਿਲਾਂ ਪਾਸਤਾ ਖਾ। ਚੱਲ ਪੁੱਤ, ਉਹ ਉਹ ਖੇਡਦੀ ਮੈਂ ਗੇਮ। ਆ ਜਾ, ਆ ਜਾ, ਪਾਸਤਾ ਖਾਈ ਆ ਜਾ।
ਗੇਮ ਖੇਡਣਾ ਫੜਾਓ।
ਮੈਂ ਕੰਨ ਤੇ ਲਾ ਦੇਣਾ ਮੈਂ ਹੁਣ, ਦੋ ਮਿੰਟ ਵਾਸਤੇ ਦਿੱਤਾ ਤੈਨੂੰ, ਕਿੰਨਾ ਟਾਈਮ ਹੋ ਗਿਆ ਲਈ ਫਿਰਦੇ ਨੂੰ। ਚੱਲ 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 ਖਾ ਲੈ, ਰਲਾ ਲੈ ਇਹਨੂੰ ਪਹਿਲਾਂ ਵਿੱਚ ਮਾੜੀ ਜਿਹੀ ਮਾੜੀ, ਫੇਰ ਖਾਧੀ। ਜੋਬਨ ਖਾ ਪੁੱਤ ਪਹਿਲਾਂ, ਗੇਮ ਬਾਅਦ ਚ ਖੇਡ ਲਈ, ਪਹਿਲਾਂ ਖਾ ਲੈ ਹੁਣ।
ਮੈਂ ਗੇਮ ਖੇਡਣੀ ਆ। ਪਾਪਾ, ਆ ਗੇਮ ਚ ਹਨਾ ਜਿਹੜਾ ਮੁੰਡਾ ਹੈ ਹਨਾ, ਉਹ ਪ- ਹਨਾ ਆਹ ਜਿਹੜਾ ਮੁੰਡਾ ਹੈ ਦੀਦੀ ਦੇ ਗੇਮ ਚ ਹਨਾ ਹਨਾ ਮੈਨੂੰ ਲੱਗਦਾ ਤਾਂ ਉਹ ਪੋਟੀ ਕਰਦਾ ਹੈ।
ਹਾਂ ਪੁੱਤ। ਹੂੰ ਹਾਂ ਹੂੰ ਹੂੰ ਹਟ ਗੰਦਾ। ਚੱਲ ਹੁਣ ਤੂੰ ਆਪਣਾ ਪਹਿਲਾਂ ਰੋਟੀ ਖਾ ਲੈ ਆਪਣੀ, ਫਿਰ ਆਪਾਂ ਨੇ ਜਾਣਾ ਸ਼ਾਮ ਨੂੰ ਨਵਾਂ ਸਾਲ ਦੇਖਣ, ਫਿਰ ਬੰਬ ਪਟਾਕੇ, ਅੱਜ ਬੰਬ ਪਟਾਕੇ ਚੱਲਣੇ ਅੱਜ
ਨਾ, ਕਿੱਥੇ? ਕਿੱਥੇ?
ਲਾਗੋ ਤੇ ਲੇਕ ਤੇ।
ਨਹੀਂ ਲੱਗ ਤਾਂ ਪਟਾਕੇ ਭੱਜਦੇ ਹੁੰਦੇ।
ਹਾਂਜੀ, ਉਹ ਵੱਜਦੇ ਹੁੰਦੇ ਆ ਉੱਥੇ ਵੀ ਮੈਂ ਦੇਖੇ ਤੇ, ਉਹ ਤੈਨੂੰ ਜ਼ਿਆਦਾ ਪਤਾ ਏ।
ਕਿਹੜੀ ਲਾਗੂ? ਸਵੇਰੇ ਭੱਜਦੇ ਹੁੰਦੇ ਜਦ ਮੈਂ ਨਹੀਂ, ਜਦ ਅਮਰੀਕਾ ਨੂੰ ਹੁੰਦਾ ਹੁੰਦੇ ਆ।
ਉਹ ਨਹੀਂ ਹੁੰਦਾ ਡੋਮਿਨੀਕਨ, ਬਾਸਤਾ ਮੰਜਾਰੇ ਬਾਸਤਾ, ਚੁੱਪ ਚੁੱਪ।
ਨਹੀਂ, ਜਦ ਜਦ ਅਮਰੀਕਾ ਹੋਊ ਫਿਰ ਵੱਜੂ ਪਟਾਕੇ ਲਾਗੋ ਚ।
ਕਿਹੜਾ?
ਕਿੱਥੇ, ਕਿਹੜੀ ਲਾਗੋ?
ਲਾਗੋ ਪੁੱਤ ਲਾਗੋ, ਇੱਕੋ ਆਪਣੇ ਕੋਲ ਸਾਰਨੀ ਕੋਲ।
ਹਮ ਯਾਮੀ ਜਾਮ
Come ti chiami? Gianni?
ਯਾਮੀ ਜਾਮ।
E nome? Sei scemo?
ਨਹੀਂ, ਤੁਸੀਂ ਨਾ ਕਰੋ ਜਾਨੀ।
Uno Gianni o due Gianni? Uno Gianni o due Gianni? Uno Gianni.
Sono una sono una
ਮੇਰੇ ਸਿਰ ਨੂੰ ਠੰਡ ਲੱਗੀ ਹੈ ਬਹੁਤ।
sono una Gianni.
Gianni Gianni.
ਨਹੀਂ, sono una Gianni.
ਲਿਆ ਉਰੇ ਨੂੰ ਬੈਗ ਲਿਆ। ਕਿਹੜੀ ਕਰਨੀ ਆ? ਸਾਰੀਆਂ ਬੁੱਕਾਂ ਰਹਿਣੀਆਂ ਤੇਰੀਆਂ ਹਜੇ। ਜੋ ਰਹਿਣ ਦੇ ਨਾ ਛੇੜ।
ਆ ਕਰ ਲੈ
ਇੱਧਰ ਨੂੰ ਘੁਮਾ ਦੇ ਪੁੱਤ,
ਜਾਨੀ ਜਾਨੀ।
ਇੱਧਰ ਨੂੰ ਘੁਮਾ ਦੇ ਮਾੜਾ ਜਿਹਾ।
ਨਾ।
ਲਓ ਤਕੜੋ ਪੰਤਾਲੀ ਚੌਵੀ ਕਿੱਥੇ ਗਿਆ? ਦੋ ਹਜ਼ਾਰ ਚੌਵੀ ਭੱਜ ਗਿਆ ਚਾਕਲੇਟ। ਉਹ ਚਾਕਲੇਟ ਆ ਪ੍ਰਭੂ ਨੂੰ ਫੜਾ, ਪ੍ਰਭੂ ਨੂੰ ਤੂੰ ਚੱਕ ਨਾ, ਦੂਆ ਫੜਾ ਪ੍ਰਭੂ ਨੂੰ, ਪੱਚੀ ਵਾਲਾ ਫੜਾ।
ਉਹ ਸਹੀ ਸੀ।
ਤੂੰ ਛੋਟੀ ਆ, ਤੂੰ ਚੌਵੀ, ਤੂੰ ਚੌਵੀ ਵਾਲਾ ਫੜ ਪੁੱਤ, ਛੋਟੀ ਆ ਪੁੱਤ ਤੂੰ, ਤਾਂ ਵੱਡੀ, ਤਾਂ ਹੀ ਵੱਡਾ ਹੋਊਗਾ ਚੌਵੀ ਤੋਂ ਬਾਅਦ।
ਤੂੰ ਚੌਵੀ, ਤੂੰ ਛੋਟੀ ਆ। ਉਧਰਲੇ ਪਾਸੇ ਰਸਨ ਤੂੰ
ਰਸ ਪ੍ਰਭ ਕੋਲ ਤੂੰ ਇੱਧਰ ਆ, ਰਸਮਾ ਰਸਮ ਤੂੰ ਉਰੇ ਖੜ, ਪ੍ਰਭ ਕੋਲ ਤੂੰ ਇੱਧਰ ਆ ਥੋੜੀ ਜਿਹੀ ਹੋਰ ਹਨਾ, ਇੱਦਾਂ ਇਹ। ਹਾਂ ਚਲੋ ਜੀ, ਪੱਚੀ ਆ ਗਿਆ ਹੁਣ। ਬੋਲ ਕੇ ਠਾਠਾ ਹੋਣ ਵੀ ਲੱਗ ਗਈ, ਠੀਕ ਹੈ।
ਆਹੋ, ਕੱਲ ਵੀ ਹੋਣ।
ਨਹੀਂ ਉਹ ਵੀ ਮਾੜਾ ਜਿਹਾ ਬਾਹਰ ਆਏ ਘੁੰਮਣ ਫਿਰਨ, ਸੈਰ ਜੀ ਕਰਨ, ਕਿਉਂਕਿ ਫਿਰ ਬਾਅਦ ਚ ਪਟਾਕੇ ਪਟੂਕੇ ਚੱਲਦੇ ਦੇਖਣੇ ਆ।
ਸਾਰੇ ਰਾਤ
ਸਜਾਵਟ ਦੇਖ ਲਓ ਕਿੰਨੀ ਸੋਹਣੀ ਲੱਗਦੀ ਕਰੀ ਹੋਈ।
ਲੋ ਵੀ ਮਿੱਤਰੋ, ਠੰਡ ਨੇ ਬੱਸ ਕਰਾਈ ਪਈ ਆ। ਇੱਕ ਡਿਗਰੀ ਟੈਂਪਰੇਚਰ ਆ ਪੂਰਾ, ਇੱਕ ਡਿਗਰੀ। ਹੂੰ, ਇੱਕ ਡਿਗਰੀ ਹੋ ਗਿਆ ਹੁਣ।
ਰਾਤ ਨੂੰ ਹੋਈ ਨਹੀਂ।
ਹੂੰ, ਤੁਸੀਂ ਕੀ ਕਰਦੇ ਹੁਣ
ਖੇਡਦੇ ਆ। ਯੈਸ।
ਜੋਬਨਾ?
ਬੱਬੂ ਨੂੰ ਚੱਲ, ਬੱਬੂ ਨੂੰ ਚੱਲ, ਖੇਡਦੇ ਆ।
ਹਾਂ, ਆਪਾਂ ਨਵਾਂ ਸਾਲ ਦੇਖਣਾ, ਸੌ ਨਾ ਜਾਇਓ। ਅੱਛਾ, ਨਵਾਂ ਸਾਲ ਦੇਖਣਾ ਆਪਾਂ ਨੇ। ਹੈਂ, ਪਟਾਕੇ ਚੱਲੂਗੇ ਹੁਣ ਆਪਣੇ ਪਿੰਡ ਉਰੇ। ਹੂੰ, ਪਹਿਲਾਂ ਤਾਂ ਬਾਈ ਲੇਕ ਤੇ ਜਾਣਾ ਤਾਂ ਦੇਖਣਾ ਸੀ, ਪਰ ਸਾਡੇ ਪਿੰਡ ਨੇ ਬਹੁਤ ਵਧੀਆ ਆਰਗੇਨਾਈਜ਼ ਕੀਤਾ ਹੋਇਆ, ਇੱਥੇ ਹੀ ਦੇਖਾਂਗੇ।
ਲਾਂਡੀ ਹਿਲਸ, ਇਹ ਇਲਾਕੇ ਦਾ ਜਿੰਨਾ ਵੀ ਪਾਣੀ ਹੈ ਸਾਰਾ।
ਬਾਂਗੀ ਬਾਂਗੀ ਬਾਂਗੀ, ਕਿਆ ਕਹਿੰਦੇ? ਬਾਂਗੀ ਬਾਂਗੀ ਬਾਂਗੀ
ਬਿੰਗੀ ਬਿੰਗੀ
ਬਿੰਗੀ ਬਿੰਗੀ ਬੋਂਗ।
ਬਿੰਗੀ ਬੰਗੀ
ਪਤਾ ਨਹੀਂ ਨਿਆਣਿਆਂ ਦੀ ਕਿਆ ਕਿਆ ਗੇਮਾਂ ਬਾਈ, ਪਰ ਜੋ ਵੀ ਹੈ ਮੈਂ ਵੀ ਨਾਲ ਇੰਜੋਏ ਕਰੀ ਜਾਂਦਾ ਇਹਨਾਂ ਦੇ।
ਬਿੰਗੀ ਬੰਗੀ।
ਨਿਆਣਿਆਂ ਨਾਲ ਨਿਆਣੇ ਬਣ ਜੀਦਾ ਕਈ ਵਾਰ ਤੇ ਵਧੀਆ ਲੱਗਦਾ ਉਹ ਵੀ। ਕਿਆ ਵੱਜਿਆ? ਕਿਆ ਵੱਜਿਆ? ਤੈਨੂੰ ਕੱਦਾ ਕਹੀ ਹੈ ਨਾ, ਤੈਨੂੰ ਕੱਦਾ ਕਹੀ। ਪੈਰ ਮੁੜ ਗਿਆ। ਮਨਾਓਗੇ ਨਵਾਂ ਸਾਲ? ਹੈਪੀ ਨਿਊ ਇਅਰ ਹੋ ਗਿਆ ਜੀ, ਹੈਪੀ ਨਿਊ ਇਅਰ।
ਬਿੰਗੀ ਬੰਗੀ ਬੰਗੀ।
ਓ ਹੈਪੀ, ਤੇਰੇ ਚਾਚੂ ਦਾ ਵੀ ਹੈਪੀ ਆ, ਹੈਪੀ ਨਿਊ ਇਅਰ।
ਚਿਕਨ ਵਾਸੀ। ਬਿੰਗੀ ਬੰਗ ਬੰਗ। ਮਨ ਥੱਲੇ ਗਏ,
ਆ
ਮਨ ਥੱਲੇ ਗਏ।
ਬਸ
ਆ ਆ
ਅੱਖਾਂ 'ਚ ਹੰਝੂ ਤਾਂ ਆਇਆ ਕੱਢ ਲੈਂਦਾ ਵੀ ਮੈਂ ਕਿੱਡੀ ਕੁ ਸੱਟ ਵੱਜ ਗਈ ਹੁੰਦੀ ਹੈ। ਰਸਮਾ, ਟੇਬਲ ਥੱਲੇ ਹੋ ਜਾ ਪੁੱਤ, ਟੇਬਲ ਥੱਲੇ ਹੋ ਜਾ।
ਉਹ ਬਿੰਗੀ ਬੰਗੀ ਬੰਗ।
ਪਲਾਸਟਿਕ ਦੇ ਗਿਆ ਇਹ, ਲੋਹੇ ਦਾ ਨਹੀਂ ਹੈਗਾ ਇਹ।
ਲੋਹੇ ਦਾ, ਹਾਂਜੀ, ਲੋਹੇ।
ਥੱਲੇ ਹੋ ਜਾ ਹੁਣ, ਪਿਆਰ ਨਾਲ ਕਹਿ ਰਿਹਾ। ਫਿਰ ਮੇਰੇ ਕੋਲ ਦੂਆ ਤਰੀਕਾ ਵੀ ਹੈ। ਹੋ ਗਿਆ ਠੀਕ ਹੁਣ ਤੂੰ? ਓ ਲੈ, ਇਹ ਰੋਇਆ, ਇਹ ਇਹ ਰੋ ਪਿਆ, ਇਹ ਰੋ ਪਿਆ, ਰੋ ਪਿਆ। ਏ ਘੜੀ 'ਚ ਹੱਸ ਪੰਨੇ, ਘੜੀ 'ਚ ਰੋ ਪੰਨੇ। ਇਹ ਹੁਣ ਕਿੰਨਾ ਮੇਲ ਹੋਇਆ ਵਾ ਇਹਨਾਂ ਦਾ, ਕਈ 'ਚ ਵਾਲ ਪਟਾਈ ਹੋ ਜਾਂਦੇ ਇਹ।
ਬੰਗੀ ਬੰਗੀ ਦਾ ਗੋਲਾ ਉਹ
ਲੋ ਜੀ, ਚੜ ਗਿਆ ਨਵਾਂ ਸਾਲ, ਦੋ ਹਜ਼ਾਰ ਪੱਚੀ ਆ ਗਿਆ। ਮੈਂ ਤਾਂ ਸੌਂ ਗਿਆ ਤਾਂ ਨਿਆਣਿਆਂ ਨੇ ਦੁਆਲੇ ਠਾਲਤਾ ਮੈਨੂੰ।
ਭਾਜੀ, ਭਾਜੀ।
ਜੋ ਮੈਂ ਡਰਨ ਲੱਗ ਗਿਆ, ਜੋ ਡਰਦਾ ਕਾਹਤੇ ਆ? ਉਹ ਦੇਖ, ਚੱਲ ਬਈ ਕੀ ਆਕਾ ਆ।
Oh my God, excellent, excellent. ਹਾਂ ਪੁੱਤ, ਹਾਂ, ਸਾਰੇ ਪਾਸੇ ਚੱਲ, ਇੱਧਰ ਮਰਜ਼ੀ ਦੇਖ ਲਓ। ਹਾਂ ਪੁੱਤ, ਮਤਲਬ ਬਣਾ ਦੇ। ਉਹ ਦੇਖ ਲੈ ਜੋਬਨ, ਹਟ ਜਾ। ਸਮੈਲ ਆਉਣ ਲੱਗ ਗਈ ਹੁਣ ਤਾਂ। ਓਹੋ, ਐ ਕਿ ਬਾਬਾ ਚੱਲਿਆ ਯਾਰ। ਓਏ, ਕੀ ਕਰਦਾ? ਹੈਲੋ, ਚੁੱਚੀ ਆ, ਚੁੱਚੀ ਆ, ਮੇਰੀ ਚੁੱਚੀ। ਓ ਮਾਈ ਗੋਡ, ਐਕਸੀਲੈਂਟ। ਧੂੰਆਂ ਧੂੰਆਂ ਹੋ ਗਿਆ।
ਉਹ ਹੋਰੇ ਪਹਾੜਾਂ ਤੇ ਕਿੰਨਾ ਸੋਹਣਾ ਲੱਗਦਾ।
ਤਿੰਨ ਮਿੰਟ ਦੀ ਆਪਾਂ ਹੋਰ
ਹਾਂ ਹਾਂ ਹਾਂਜੀ ਹਾਂ ਉਹ ਹਾਂਜੀ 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 ਹਾਂ। ਤੂੰ ਡਰੀ ਕਰੇ ਯਾਰ ਮੈਨੂੰ ਐਸ ਪਹਿਲਾਂ। ਉਹ ਉਹਦੇ ਪਹਾੜਾਂ ਤੇ ਕਿੰਨੇ ਸੋਹਣੇ ਲੱਗਦੇ ਵਾ। ਤੂੰ ਦੇਖ ਲੈ ਪੁੱਤ, ਦੇਖ ਲੈ ਹੁਣ ਕਿਹਨੇ ਕਿਹਨੇ ਦੇਖੀ ਆ, ਦੇਖ ਲੈ। ਕਿਆ ਕਿਚਨ ਚ ਐਕਸੀਲੈਂਟ, ਐਕਸੀਲੈਂਟ, ਇਹ ਮੇਰੇ ਤੋਂ ਹੀ ਦੇਖਿਆ ਤਾਂ ਐਕਸੀਲੈਂਟ।
ਐਕਸੀਲੈਂਟ।
ਕਹਿੰਦੇ ਬਈ ਕਿਚਨ ਚੋਂ ਜ਼ਿਆਦਾ ਵਧੀਆ ਦਿਖਦੇ ਆ। ਓਹ ਵਾਕਈ ਯਾਰ, ਉਹ ਵਾਕਈ ਬਈ ਵਾਕਈ। ਆਹਾ ਆਹਾ ਆਹਾ, ਓ ਬੱਲੇ ਬੱਲੇ ਬੱਲੇ, ਬਾਈ ਗੋਡ, ਐਕਸੀਲੈਂਟ ਯਾਰ, ਐਕਸੀਲੈਂਟ। ਚਾਰੇ ਪਾਸੇ ਬਾਈ ਬਾ ਕਮਾਲ, ਬਾ ਕਮਾਲ ਬਾਈ, ਆਸਮਾਨ ਰੰਗੀਨ ਕਰਤਾ। ਕੀ ਹੋ ਗਿਆ?
ਹੂੰ ਮੈਂ ਪਟਾਕਾ ਨਹੀਂ ਦੇਖਣਾ, ਪਟਾਕਾ ਪਿਆ ਫਾੜ ਦੇਣਾ।
ਉਹ ਫੋਰ ਤੇ ਕਾਹਦੇ ਆ? ਫੋਰ ਤੇ ਥੋੜੋ ਆ ਜਾ, ਆ ਜਾ ਹੁਣ, ਫੋਰ ਤੇ ਨਹੀਂ ਹੈਗੇ ਉਹ। ਮੈਂ ਤਾਂ ਬਾਈ ਸੌਂ ਗਿਆ ਤਾਂ ਨਿਆਣਿਆਂ ਨੇ ਠਾ ਲਿਆ, ਕਹੇ ਪਾਪਾ ਉੱਠੋ ਉੱਠੋ ਉੱਠ। ਹੁਣ ਦੁਬਾਰੇ ਉੱਠਿਆ ਮੈਂ, ਦੇਖਿਆ ਬਾਕੀ ਯਾਰ ਬਹੁਤ ਵਧੀਆ ਮਾਹੌਲ ਬਣਿਆ ਪਿਆ ਚਾਰੇ ਪਾਸੇ ਨਾ ਘਰ ਦੇ, ਐਂ ਲੱਗਦਾ ਵੀ ਜਿੰਗਣਾ ਅਸਮਾਨ 'ਚ ਕਿ ਕਹਿ ਕਿੱਦਾਂ ਦੀ ਰੋਸ਼ਨੀ ਆ ਗਈ ਹੁੰਦੀ ਆ। ਚਲ ਆ ਜਾਓ ਹੁਣ ਅੰਦਰ, ਠੰਡ ਹੋ ਗਈ ਬਾਹਰ, ਠੰਡ ਬਹੁਤ ਓਦਾਂ। ਵੈਸੇ ਮੈਂ ਜਾਕਾ ਵੀ ਨਹੀਂ ਪਾਇਆ ਹੈਗਾ, ਟੀ-ਸ਼ਰਟ ਪਾਈ ਵੀ ਇਕੱਲੇ। ਤੁਸੀਂ ਤਾਂ ਪੂਰੀ ਤਿਆਰੀ ਕਰੀ, ਜਾਕੇ ਜੂਕੇ ਪਾਈ ਫਿਰਦੇ ਹੈਂ। ਪਾਪਾ ਨੂੰ ਏਦਾਂ ਹੀ ਠਾਲਤਾ। ਚਲੋ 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 ਪੁੱਤ, ਮੱਥਾ ਟੇਕੀ ਆ ਜਾਓ, ਮੱਥਾ ਟੇਕਣਾ। ਕਾਹਤੇ ਉਧਰਲਾ ਕਾਹਤੇ ਲਾਉਣਾ?
ਕਿਉਂਕਿ ਪਟਾਕੇ ਆਤੇ
ਉਹ ਪਟਾਕੇ ਕਾ ਅੰਦਰ ਆਉਣ ਲੱਗੇ। ਨਿਆਣੇ ਦੇ ਨਿਆਣੇ ਗੱਲਾਂ ਕਰਾਂ, ਪਟਾਕੇ ਅੰਦਰ ਨਾ ਆ ਜਾਣਾ।
ਪਤਾ ਆ ਵਾ ਚਲੋ ਲੈ ਉਹਨਾਂ ਪਟਾਕੇ ਵਿੱਚ ਵੀ ਵਜਾ ਸਕਦੇ ਆ।
ਹਾਂ, ਨਹੀਂ ਵਜਾਉਂਦੇ ਪੁੱਤ, ਵਿੱਚ ਨਹੀਂ ਵਜਾਉਂਦੇ। ਤੂੰ ਐ ਦੱਸ ਮੈਨੂੰ, ਅੱਜ ਨਵਾਂ ਸਾਲ, ਨਹਾ ਲਿਆ ਤਾਂ ਅੱਜ ਤੂੰ? ਉਹ ਹਾਂ ਭਾਈ, ਨਹਾ ਲਿਆ ਤਾਂ, ਨਹਾ ਲਿਆ ਤਾਂ, ਭੁੱਲ ਗਿਆ ਤਾਂ ਪੁੱਤ ਮੈਂ। ਹੂੰ ਚਲੋ।
ਮਾਰ ਕੇ
ਲੋ ਜੀ, ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸਾਰਿਆਂ ਦਾ ਨਵਾਂ ਸਾਲ ਤੰਦਰੁਸਤੀਆਂ ਤੇ ਖੁਸ਼ੀਆਂ ਭਰਿਆ ਹੋਵੇ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਆਪਾਂ। ਇਸ ਟਾਈਮ ਬਾਰਾਂ ਵੱਜ ਕੇ ਪੰਜ ਮਿੰਟ ਹੋ ਗਏ। ਆਪਣਾ ਟਾਈਮ ਪੀਸ ਪੰਜ ਮਿੰਟ ਥੋੜ੍ਹਾ ਜਿਹਾ ਅੱਗੇ ਚੱਲਦਾ। ਵਾਹਿਗੁਰੂ ਸੱਚਾ ਪਾਤਸ਼ਾਹ ਤੰਦਰੁਸਤੀਆਂ ਬਖਸ਼ੀ ਸਭ ਦੇ ਪਰਿਵਾਰਾਂ ਦੇ ਉੱਤੇ।
ਕਿਆ ਕਹਿੰਦਾ ਤਾ? ਓਏ ਮਾਈ ਸਾਹਿਬ, ਸਾਡੇ ਵੱਲੋਂ ਸਾਰਿਆਂ ਨੂੰ ਵਧਾਈ ਨਵੇਂ ਸਾਲ।
ਕਹਿ ਸਾਡੇ ਵੱਲੋਂ ਸਾਰਿਆਂ ਨਵੇਂ ਹਾਂ ਨਵੇਂ ਸਾਲ ਦੀਆਂ ਵਧਾਈਆਂ। ਬਰਾਵਾ। ਹੂੰ ਕਿਵੇਂ ਰਿਹਾ? ਵਧੀਆ ਰਿਹਾ?
ਹਾਂਜੀ, ਉਹ ਤੂੰ ਵੀ ਚੱਲ ਜਾ, ਆ ਜਾ।
ਉਹ ਚੱਲਦੇ ਪਟਾਕੇ ਹਜੇ ਵੀ? ਉਹ ਬੱਲੇ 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 ਬੱਲੇ, ਉਹ ਬੱਲੇ ਬੱਲੇ ਬੱਲੇ।
ਮਾਸਕ ਮੰਦਾ ਆ, ਚੱਲ ਜਾ।
ਹਾਂ ਬਈ, ਠੰਡ ਬਹੁਤ ਆ, ਪਰ ਰਹਿਣ ਦੇ, ਬਿਮਾਰ ਹੋ ਜੂਗੇ।
ਨਾਈ ਉਹ ਪਾਪਾ ਤਾਂ ਸਵੇਰ ਨੂੰ ਸਵੇਰ ਨੂੰ ਵੀ ਸਵੇਰ ਦਾ।
ਰਹਿਣ ਦੇ ਪੁੱਤ, ਠੰਡ ਬਹੁਤ ਆ। ਉਹ ਉਰੇ ਚੱਲਦੇ ਹਜੇ।
ਸਾਡੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ।
ਜੋ ਤੂੰ ਵੀ ਕਰਦੇ
ਸਾਰੇ ਨਵੇਂ ਸਾਲ ਨੂੰ ਬਣਾਇਆ। ਦੋ ਚੀਜ਼ਾਂ ਰਹਿ ਗਿਆ ਹਨਾ, ਮੈਂ ਥੱਲੇ ਹੈਪੀ ਬਰਥਡੇ ਦੇਖ ਤੇ ਹਲੇ ਦੀਵਾਲੀ ਦੇਖ ਲਈ।
ਦੀਵਾਲੀ ਦੇਖਣਾ, ਹੈਪੀ ਬਰਥਡੇ ਦੇਖਣਾ। ਠੀਕ ਹੈ, ਦੀਵਾਲੀ ਵੀ ਆਈ, ਸਾਰਿਆਂ ਨੇ ਵਧਾਈਆਂ ਦੇ ਦੇ ਦੀਵਾਲੀ ਦੀ।
ਦੀਵਾਲੀ ਦੀਵਾਲੀ ਦੇਖ
ਇਹਦਾ ਹੈਪੀ ਬਰਥਡੇ ਲੰਘਿਆ ਹੀ ਨਹੀਂ ਹਜੇ।
ਦੀਵਾਲੀ ਥੋੜੀ ਦੋਨੋਂ ਵਿੱਚ ਚੀਕੂ ਦਾ ਫੋਨ ਦੋਨੋਂ ਵਿੱਚ
ਰਸਮ ਲਾ ਦੇ ਪੁੱਤ, ਹੁਣ ਅੰਦਰ ਲਾ ਦੇ ਹੁਣ। ਉਹ ਤੂੰ ਪੱਟ ਦੇ ਨਾ ਗੇਰ ਦੀ ਭਰਾਵਾ, ਬਸ ਕਰ।
ਦੋਨੋਂ ਵਿੱਚ ਚੀਕੂ ਦੀਆਂ ਵਧਾਈਆਂ।
ਓ bye bye bye, ਹਾਂ ਬਾਏ ਬਾਏ ਕਰ ਦੇ।
ਬਾਏ। Ci vediamo domani, iscrivetevi al canale, subscribe, share, comment, like ਵੀ ਜ਼ਰੂਰ, ਸਬਸਕ੍ਰਾਈਬ,
okay okay ਓਕੇ ਜੀ, ਬਾਏ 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 ਕਰ ਦੇ ਜੋਬਨ।
ਸ਼ੇਅਰ ਵੀ ਕਰੋ, ਸ਼ੇਅਰ ਸ਼ੇਅਰ ਵੀ।
ਜੋਬਨ ਬਾਏ ਕਰਦੇ ਹੁਣ। ਓਕੇ।
ਉਹ।